ਭਰਾਵਾ ਲੈ, ਕਿੱਥੇ ਲੈ ਕੇ ਚੱਲੀ ਐ?
ਤੁਹਾਨੂੰ ਆ ਲਾ।
ਆ ਜਾ, ਮੈਨੂੰ ਫੋਨ ਬੰਦ ਕਰ ਦਿੰਦਾ, ਆ ਜਾ। ਓ ਵਾਓ, ਕਿਆ ਬਾਤ।
ਮਾਮੀ ਕਹਿੰਦੀ ਚੱਕ ਚੱਕ ਦੇਖ ਏਦਾਂ ਭਾਬੀ ਟੈਲੀਫੋਨ ਆਇਆ
ਚੱਲ ਨਹੀਂ ਯਾਰ।
ਆ ਲਈ।
ਓ ਬੱਲੇ,
ਸਾਰਿਆਂ ਨੂੰ ਮੂੰਹ ਲਾ ਦੇ।
ਆ ਨਿਕਲਿਆ ਵੀ ਦੇਖ ਆ।
ਪੂਰਾ।
ਇਹ ਹੁਣ ਖਿੱਲ ਰਿਹਾ ਸਾਰਾ।
ਹਾਂਜੀ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਹੈਗਾ ਆ SURPRISE ਤੁਹਾਡੇ ਲਈ, ਕੱਲ ਜੋ ਦੱਸਿਆ ਸੀ ਤੁਹਾਨੂੰ। ਲਓ ਜੀ, ਮਨਵੀਰ ਆ ਗਿਆ, ਆ ਜਾਓ ਆ ਜਾਓ। ਤੇ ਤੁਹਾਨੂੰ ਕੱਲ ਦੱਸਿਆ ਸੀ ਕਿ ਵਿਕਰਮ ਦਾ ਬਰਥਡੇ ਆ, ਇਸ ਕਰਕੇ ਅਸੀਂ SURPRISE ਕੁਛ ਕੀਤਾ ਹੋਇਆ ਵਿਕਰਮ ਲਈ। ਉਹ ਅਸੀਂ ਤੁਹਾਨੂੰ ਵਲੌਗ ਦੇ ਵਿੱਚ ਦਿਖਾਵਾਂਗੇ ਕੀ ਕੀ ਕੀਤਾ ਆ। ਔਰ ਅਸੀਂ ਹਜੇ ਮਤਲਬ ਸਾਰਾ ਕੰਮ ਕਰਨ ਵਾਲਾ ਪਿਆ ਹਜੇ। ਮੈਂ ਕੱਪੜੇ ਧੋਂਦੀ ਸੀ, ਮੰਮਾ ਆਪਣਾ ਕੰਮ ਕਰਦੇ ਪਏ ਸੀ ਕਿਚਨ ਦਾ, ਤੇ ਮਨਵੀਰ ਜਿਹੜਾ ਸਾਡਾ ਬਹੁਤ ਤੰਗ ਕਰਨ ਦਿਆ ਸੀ। ਤੇ ਹੁਣ ਮੈਂ ਕੱਪੜੇ ਉਹ ਦੇਖੋ ਵਾਸ਼ ਕਰਕੇ ਹਟੀ ਹਾਂ ਕਿੰਨੇ, ਦੇਖ ਲਓ। ਤੇ ਵਿਕਰਮ ਨੂੰ ਕੁਛ ਨਹੀਂ ਮੰਮੀ ਪਤਾ ਹੈਗਾ, ਵਿਕਰਮ ਨੂੰ ਕੁਛ ਨਹੀਂ ਪਤਾ ਕਿ ਉਹਨਾਂ ਲਈ ਕੀ SURPRISE ਆ ਕੀ ਨਹੀਂ। ਸਿਰਫ ਅਸੀਂ ਉਹਨਾਂ ਨੂੰ ਇਹੀ ਕਿਹਾ ਕਿ ਸਿਰਫ ਆਪਾਂ ਘਰੇ ਥੋੜ੍ਹਾ ਜਿਹਾ ਹੀ ਮਤਲਬ ਕਰਨਾ ਆ, ਮਤਲਬ ਕੇਕ ਕੂਕ ਕੁਛ ਨਹੀਂ ਕੱਟਣਾ ਹੈਗਾ। ਤੇ ਉਹਨਾਂ ਨੂੰ ਕੁਛ ਨਹੀਂ ਪਤਾ। ਉਹ ਸਾਹਮਣੇ ਬੈਠੇ ਆ, ਗੱਲ ਕਰਦੇ ਪਏ, ਉਹ ਦੇਖੋ। ਤੇ ਹੁਣ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ, ਕਰਦੇ ਆ ਆਪਾਂ ਤੁਹਾਡੇ ਨਾਲ ਕੰਟੀਨਿਊ। ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਕਰ ਦਿਓ, ਸਤਿ ਸ਼੍ਰੀ ਅਕਾਲ ਕਰ ਦਿਓ। ਇਹਨੂੰ ਵੀ ਹਜੇ ਨਹਾਉਣਾ ਨਹਾਉਣਾ, ਅਸੀਂ ਸਾਰੇ ਹਜੇ ਇੱਧਰ ਉੱਧਰ ਹੋਏ ਪਏ ਆ ਕਿਉਂਕਿ ਕੰਮ। ਹਾਂ, ਕੀ ਹੋਇਆ ਮੰਮੀ?
ਇਹ ਵੀ ਮੇਰੇ ਦੁਆਲੇ ਇਹਨਾਂ ਚੰਗਾ ਕੰਮ ਆ ਪੇਪੁੱਤ ਦਾ।
ਇਹ ਦਬਕੇ ਮਾਰਦੇ ਦੋਨੋਂ ਜਣੇ ਮੰਮਾ ਨੇ ਹੈ।
ਹਾਂ, ਮੇਰੇ ਦੁਆਲੇ ਹੋਈ ਰਹਿੰਦੀ ਹੈ।
ਮੰਮਾ ਕਹਿੰਦੇ ਦੋਨੋਂ ਜਣੇ ਮੇਰੇ ਦੁਆਲੇ ਹੀ ਹੋਏ ਰਹਿੰਦੇ। ਚਲੋ ਆ ਜਾਓ, ਆ ਜਾਓ, ਪਾਪਾ ਕੋ, ਪਾਪਾ ਕੋ ਚੱਲ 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 ਪਾਪਾ ਕੋ। ਸੌਰੀ। ਲੋ ਜੀ, ਮੇਰੇ ਤਾਂ ਹੋ ਗਿਆ ਕੱਪੜੇ ਫਿਨਿਸ਼। ਮੈਂ ਧੋ ਲਏ ਆ ਸਾਰੇ ਕੱਪੜੇ, ਬੂਟ ਵੀ ਧੋ ਲਏ ਸਾਰੇ ਮਨਵੀਰ ਹੁਣਾਂ ਦੇ, ਵਿਕਰਮ ਹੁਣਾਂ ਦੇ। ਤੇ ਮੰਮਾ ਮਨਵੀਰ ਨੂੰ ਖੜਾਉਂਦੇ ਪਏ ਆ। ਤੇ ਮਨਵੀਰ ਸਾਡਾ ਬਹੁਤ ਫਿਲਹਾਲ ਤਾਂ ਕਹਿਣ ਦਿਆ ਕਿ ਮੈਨੂੰ ਕੋਈ ਚੀਜ਼ ਦੋ, ਚੀਜ਼ ਦੋ, ਚੀਜ਼ ਦੋ। ਇਹ ਲੈਣ ਗਏ ਹੋਏ ਆ।
ਲਾਲੀ ਮਹਿੰਦੀ ਲਾਈ ਜਾਂਦਾ ਮੇਰੀ।
ਮਨਵੀਰ, ਮਨਵੀਰ,
ਮਹਿੰਦੀ ਲਾ ਵੀ ਲਾ ਲਾ।
ਹਾਂ ਆ ਦੱਸਿਓ ਮੰਮਾ ਦੀ ਮਹਿੰਦੀ ਕਿੱਦਾਂ ਦੀ ਹੋਈ ਚੜੀ?
ਖਰਾਬ ਹੋ ਗਈ ਹੁਣ।
ਹੁਣ ਤਾਂ ਖਰਾਬ ਹੋ ਗਈ, ਮੈਂ ਲਗਾਈ ਸੀ।
ਨੰਨੂ ਲਾਉਂਦਾ ਆ ਆਪਣੇ ਹੱਥ ਤੇ।
ਹਾਂ, ਨੰਨੂ ਲਾਉਂਦਾ ਆਪਣੇ ਹੱਥ ਤੇ। ਨੰਨੂ ਦੇ ਹੱਥ ਇੰਨੇ ਗੰਦੇ, ਇੰਨੇ ਗੰਦੇ, ਸ਼ੀ ਸ਼ੀ।
ਇਹਨੇ ਜਦੋਂ ਕੋਈ ਮਾੜਾ ਕਹਿ ਦਿੰਦਾ ਨਾ, ਓਏ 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 ਕਰਦਾ। ਨੰਨੂ ਦੇ ਹੱਥ ਗੰਦੇ। ਹਾਂਜੀ, ਬਸ ਤੁਹਾਡੇ ਬੂਟ ਕੱਢ ਕੇ ਲੈ ਕੇ ਆਈ ਮੈਂ, ਠੀਕ ਆ? ਬੂਟ ਤੁਹਾਡੇ ਰਹਿ ਗਏ ਉਹਦੇ। ਮਨਵੀਰ, ਬੂਟ ਰਹਿ ਗਏ ਤੁਹਾਡੇ ਉਹਦੇ। ਹਾਏ, ਉਹ ਬਿੱਲੀ ਨੇ ਲੈ ਜਾਣੇ ਫੇਰ। ਤੇ ਵਿਕਰਮ ਹੁਣੀ ਗਏ ਮਾੜਾ ਜਿਹਾ ਕੰਮ ਤੇ ਉਹਨਾਂ ਨੂੰ ਕੁਛ ਨਹੀਂ ਪਤਾ ਹਨਾ ਮੰਮੀ? ਤੇ ਜਿਹੜਾ ਮੈਂ ਵਲੌਗ ਆ ਉਹ ਵੀ ਨਹੀਂ ਅੱਧਾ ਦਿਖਾਉਣਾ ਉਹਨਾਂ ਨੂੰ। ਹਾਂ, ਆਪੀ ਸ਼ਾਮਾਂ ਨੂੰ ਐਡੀਟਿੰਗ ਕਰਨੀ ਉਦੋਂ ਪਤਾ ਲੱਗਣਾ। ਕੀ ਦਵਾਂ? ਇਹ ਦੇ ਲੋ ਮੈਂ ਟੂਟੀ ਟੂਟੀ। ਕੀ ਦਵਾਂ ਤੁਹਾਨੂੰ? ਲੈਚੀ ਖਾਣੀ? ਲੈਚੀ? ਇਹ ਲੈਚੀਆਂ ਦਾ ਸ਼ੌਕੀਨ ਹੋ ਗਿਆ ਇਹ। ਲੈਚੀ ਖਾਣੀ ਕਿ ਖੰਡ ਖਾਣੀ? ਤੈਨੂੰ ਕੁਛ ਵੀ ਨਹੀਂ ਮਿਲਣਾ। ਕੀ? ਇਹ ਸਾਡਾ ਜਿਹੜਾ ਮੁੰਡਾ ਨਾ, ਆ ਖਾਣੀ? ਖਾਣੀ ਆ? ਦੇ ਦੋ। ਗੰਦੂ ਬੱਚਾ ਇਹ, ਗੰਦੂ ਬੱਚਾ। ਇਹ ਤੋਂ ਕੱਟ ਕੇ ਦੇਣੀ ਪੁੱਤ, ਆ ਦੇ, ਕੱਟ ਕੇ ਦਿੰਨੀ ਆ। ਹਾਂਜੀ, ਤੁਸੀਂ ਕੱਲ ਦੀ ਤਾਂ ਹਜੇ ਉਦਾਂ ਹੀ ਰੱਖੀ ਪਈ ਆ, ਤੁਸੀਂ ਉਹ ਵੀ ਨਹੀਂ ਖਾਧੀ। ਉਹ ਪਾਪਾ ਲੈਣ ਗਏ ਆ। ਓਏ ਨਹੀਂ, ਹਾਏ ਹਾਏ, ਮਨੂ ਪਾਪਾ ਲੈਣ ਗਏ ਪੁੱਤ। ਇਹ ਬਨਾਨੇ ਮੰਗਦਾ ਪਿਆ ਪੁੱਤ, ਪਾਪਾ ਲੈਣ ਗਏ। ਆ ਦੇਖੀ ਕਿੰਨੀ ਸ਼ਾਦ ਆ, ਯੰਮੀ ਦੇਖੀ ਯੰਮੀ। ਨੂਨ ਲਾ ਕੇ ਦੇਵਾਂ? ਲੂਣ? ਇਹਨੂੰ ਲੂਣ ਲਾ ਕੇ ਦੇਵਾਂ? ਆ ਦੇ, ਲੂਣ ਲਾ ਕੇ ਦੇਵਾਂ ਇਹਨੂੰ? ਦੇਖੀ ਖਾ ਕੇ, ਖਾ ਕੇ ਦੱਸ ਮੈਨੂੰ ਕਿੱਦਾਂ ਦੀ ਆ। ਤੈਨੂੰ ਕੁਛ ਵੀ ਨਹੀਂ ਮਿਲਣਾ ਫਿਰ, ਗੰਦਾ ਬੱਚਾ। ਟਾਈਮ ਕਿੰਨਾ ਹੋ ਗਿਆ? ਮਨਵੀਰ ਇੱਕ ਇਹ ਕਰੀ ਜਾਂਦਾ ਆ, ਖੱਪ ਕਪਾਈ ਜਾਂਦਾ। ਮਨਵੀਰ, ਤੈਨੂੰ ਕੀ ਚਾਹੀਦਾ ਆ? ਕਿਹੜੀ ਚੀਜ਼ ਆ ਖਾਣੀ? ਇਹ ਅੱਛਾ, ਗਾਜਰ ਮੰਗਦਾ। ਓਕੇ ਮਨਵੀਰ, ਗਾਜਰ ਖਾਣੀ ਆ? ਇਹ ਮੈਂ ਰੱਖੀਆਂ ਸੀ ਗਜਰੇਲੇ ਲਈ ਗਾਜਰਾਂ। ਕੀ ਹਲੋ, ਮੈਂ ਵਾਸ਼ ਕਰਕੇ ਦਿੰਨੀ ਆ, ਇੱਕ ਮਿੰਟ। ਗਾਜਰਾਂ ਮੰਗਦਾ ਮੇਰਾ ਪੁੱਤ, ਮੇਰਾ ਪੁੱਤ ਗਾਜਰਾਂ ਮੰਗਦਾ। ਜੰਮੀ ਆਜੋ ਆ, ਦਾਦੀ ਨੂੰ ਦੱਸ ਦੋ।
ਸਰਫ ਕੱਢ ਲਈ।
ਹੋਰ ਹਾਈ ਨੂੰ।
ਆ ਵੀ ਬਹੁਤ ਧੋਣ ਵਾਲੀ ਆ, ਉਹ ਉੱਥੇ ਰੱਖ ਲਾ।
ਇਹ ਦੀਦੀ ਹੁਣੀ ਵੀ ਪਹੁੰਚ ਗਏ ਆ ਘਰੇ ਤੇ ਦਿਸ਼ਿਕਾ ਵੀ ਸਾਡੀ ਆ ਗਈ ਆ। ਦਿਸ਼ੂ, ਤੁਸੀਂ ਮੈਨੂੰ ਬਾਇਆ ਨਹੀਂ।
ਇਹ ਨਾ 2-3 ਦਿਨ ਹੋ ਗਏ ਪ੍ਰੀਤ, ਇਹਨ ਠੀਕ ਨਹੀਂ ਹੈਗੀ।
ਹੈਲੋ, ਕੀ ਹੋਇਆ ਇਹਨੂੰ
ਇਹਨੂੰ ਨਾ ਬੁਖਾਰ ਜਿਹਾ ਬਹੁਤ ਚੜਦਾ ਆ।
ਫੇਰ?
ਅੱਜ ਅਸੀਂ ਆਉਣਾ ਨਹੀਂ, ਫਿਰ ਮੈਂ ਜਿੱਦ ਕਰਦੀ, ਕਹਿੰਦੀ ਲੈ ਕੇ ਜਾ ਮਾਮੂ ਦੇ ਜਨਮ ਦਿਨ ਆ।
ਹਾਂ ਸੱਚੀ।
ਹੋਰ ਕੀ।
ਦਿਸ਼ਿਕਾ ਆ ਗਈ ਫੇ ਹੈ। ਫੇ ਭਾਜੀ ਨਹੀਂ ਆਏ?
ਇਹ ਵੀ ਕੰਮ ਤੇ ਇਸ ਤੈਨੂੰ ਪਤਾ ਹੀ ਆ, ਸਕੂਲ ਬੱਸ ਚਲਾਉਂਦੇ ਜਾਣਾ ਹੀ ਪੈਂਦਾ।
ਠੀਕ ਆ, ਠੀਕ ਆ। ਮਾਰਨਿੰਗ ਸਵੇਰੇ ਫੋਨ ਆਇਆ ਸੀਗਾ 6, 6:30 ਵਜੇ ਤੁਸੀਂ ਕੀਤਾ ਸੀ? ਆ 6 ਵਜੇ ਆਇਆ, ਮੈਂ ਦੁਬਾਰਾ ਕੀਤਾ ਸੀ ਫੋਨ, ਮੈਂ ਕਿਹਾ ਫਿਰ ਭਾਜੀ ਨੇ ਚੱਕਿਆ ਸੀ।
ਅੱਛਾ ਅੱਛਾ।
ਲਓ ਜੀ, ਦੀਦੀ ਹੁਣ ਆ ਗਏ ਆ ਘਰੇ। ਆਈ ਹੁਣ ਆਪਣੀ ਦੋਨਾਂ ਜਣੀਆਂ ਨੇ ਪਲੈਨਿੰਗ ਕਰ ਲੈਣੀ ਆ, ਕਿਉਂਕਿ ਮੈਨੂੰ ਪੱਕਾ ਫਾਈਨਲ ਨਹੀਂ ਸੀਗਾ ਕਿ ਦੀਦੀ ਉਹਨਾਂ ਨੇ ਆਣਾ ਆ ਕਿ ਨਹੀਂ ਆਣਾ, ਬਟ ਦੀਦੀ ਹੁਣੀ ਆ ਗਏ ਆ। Thank you so much. ਕਿ ਮੈਂ ਬੈੱਡ ਦੇਖਣਾ ਆ। ਆ ਦੀਦੀ ਕਹਿੰਦਾ ਮੈਂ ਬੈੱਡ ਦੇਖ ਕੇ ਆਈ ਉੱਪਰ। ਬੈੱਡ ਜਦੋਂ ਟਿਕਾਇਆ ਸੀ ਆਪਾਂ ਫਿਰ ਮੰਨੂ ਆਇਆ। ਆਜੋ ਆ ਥੱਲੇ ਚੱਲੀਏ ਆਪਾਂ। ਉਹ ਦਾਦੀ ਆ ਗਏ, ਨਾਨੀ, ਸੌਰੀ, ਤੁਹਾਡੀ ਨਾਨੀ, ਤੁਹਾਡੀ ਨਾਨੀ। ਉਹ ਕਹਿੰਦਾ ਥੋੜਾ ਵੀ ਆ ਗਿਆ, ਕਹਿੰਦਾ ਥੋੜਾ ਵੀ ਆ ਗਿਆ, ਬਲਕਿ ਥੋੜਾ ਵੀ ਆ ਗਿਆ ਹੈ। ਆਹੋ, ਬਲਕੀਰਤ। ਮੰਮਾ ਨਹੀਂ ਗਏ ਸੀਗੇ ਕੰਮ, ਉਹ ਆ ਗਿਆ ਕੰਮ ਕਰਕੇ। ਤੇ ਅਨੂ ਬਾਏ ਬਾਏ ਕਰ ਦੇ, ਬਾਏ ਮੈਨੂੰ ਕਰ ਦੇ ਬਾਏ। ਪਹਿਲਾਂ ਬਾਏ ਕਰ। ਆ ਦੱਸਿਓ ਇਹਦੇ ਤੇ ਕਿੱਦਾਂ ਦਾ ਲੱਗਦਾ ਆਹ ਗੰਡੂ ਜਿਹਾ, ਕਿੱਦਾਂ ਦਾ ਲੱਗਦਾ ਆਹ? ਨਹੀਂ ਜੀ, ਹੱਸ ਕੇ ਦਿਖਾ ਦੇ ਫੇ, ਹੱਸ ਕੇ ਦਿਖਾ ਦੇ।
ਉਹਨੂੰ ਹੱਸ ਕੇ ਦਿਖਾ ਦੇ।
ਉਹਨੇ ਕਿੱਥੋਂ ਹੱਸਣਾ?
ਚੱਲ ਮੈਂ ਤੇਰੀ ਮਾਮੀ ਨੂੰ ਕਹਿੰਦੀ, ਮਾਮੀ ਦੀ ਇਹਨੂੰ ਪਾਣੀ ਦੇ ਪ੍ਰੀਤੀ ਨੂੰ।
ਕੀ ਚਾਹੀਦਾ? ਆਇਆ।
ਤੂੰ ਮੇਰੇ ਤੋਂ ਆ ਜਾ।
ਹਾਂਜੀ, ਦਿਸ਼ਿਕਾ ਨੂੰ।
ਜੀ।
ਲੋਕਾਂ ਨੂੰ ਬੁਲਾ ਮੱਥਾ ਟੇਕ ਲਓ, ਚੰਗਾ ਆ ਉਹ।
ਡੈਡੀ ਜਗ੍ਹਾ ਤੇ
ਮੜੀ ਤਾਂ ਟੇਕ ਕੇ ਮੱਥਾ
ਅੰਦਰ ਹੀ
ਆਇਆ। ਓਏ।
ਦੇਖੋ।
ਵਿਕਰਮ, ਵਧਾਈਆਂ ਫੇਰ ਤੈਨੂੰ।
ਤੁਹਾਨੂੰ
ਇਹ ਬਹੁਤ ਸੋਹਣਾ
ਹੋਰ ਸੁਣਾਓ, ਠੀਕ ਠਾਕ ਜੀ?
ਮੇਰੇ ਭਾਈ ਦਾ ਬਰਥਡੇ। ਕਿਹੜੇ ਕਲਰ ਦਾ? ਕਲਰ ਬੜਾ ਫਿੱਕਾ ਜਿਹਾ ਲੈਂਦਾ।
ਕੀ ਇਹਨਾਂ ਨੂੰ ਇਹ? ਨੂਨ।
ਬਲੂਨ।
ਬੈਲੂਨ ਨੂੰ ਹੈ ਨੂਨ।
ਆ ਲੈ।
ਇਹਨਾਂ ਨੇ ਤਾਂ ਬਾਹਰ ਹੀ ਲਈ ਜਾਣੇ ਫਿਰ।
ਆਹ ਬਲੂਨ ਬਚਣੇ ਆਪਣੇ ਕੋਲ। ਵਿਕਣਾ ਕਾ ਬਲੂਨ ਫਲਾਉਣ ਵਾਲਾ ਲਿਆਂਦਾ ਤਾਂ ਹੋਣਾ।
ਹੋਰ। ਓ ਮਾਈ ਗॉड, ਸ਼ਿਟ ਮੈਨ, ਇੱਕ ਚੀਜ਼ ਤਾਂ ਭੁੱਲ ਗਏ ਆਪਾਂ।
ਟੈਪ ਹੋਣਾ ਇਹਦੇ ਵਿੱਚ, ਟੈਪ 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 ਹੋਣਾ ਜਿੰਨਾ ਫਲਾਉਣਾ ਹੈ। ਟੈਪ ਜਾਂਦਾ ਨਿੱਕਾ ਆ ਲੈ। ਇਹਨਾਂ ਫਲਾਉਣਾ ਇੱਥੇ ਟੈਪ ਲੱਗਣਾ ਇਹਦੇ ਵਿੱਚ। ਇਹ ਦੱਸ ਦਿੰਦੀ ਆ, ਇਹ 'ਚ ਲੱਗਣਾ ਸੱਚੀ ਟੈਪ, ਫੇਰ ਫੁੱਲਣਾ।
ਆ ਦੇ ਦੇ।
ਇਹਦੇ ਵਿੱਚ ਲਾ ਕੇ ਫੇਰ ਫੁੱਲਣਾ। ਕੰਮ ਕਰੋ। ਧੂਮ ਟਕ ਧੂਮ ਟਕ ਟਕ।
ਅਸੀਂ ਕਰਦੇ ਪਏ ਤਿਆਰੀਆਂ, ਹੁਣ ਲੱਗੇ ਹਾਂ ਅਸੀਂ ਕਰਨ ਤਿਆਰੀਆਂ, ਦੇਖ ਲਓ ਸਾਡੇ ਕੰਮ। ਸਾਡੇ ਤੇ ਲੱਗਦਾ ਹਵਾ ਇਦਾਂ ਹੀ ਨਿਕਲ ਜਾਣੀ ਆ।
ਜਿਹੜੀ ਤੂੰ ਸੱਚ
ਹੈ।
ਜਿਹੜੀ ਹਵਾ ਭਰੀ ਇੰਨੇ ਨਿਕਲ
ਉਹੀ, ਹਾਏ ਰੱਬਾ, ਮੂੰਹ ਪੀੜ ਹੋਣ ਲੱਗ ਗਿਆ ਮੇਰਾ ਤਾਂ।
ਮੂੰਹ ਦੁਖਣ ਲੱਗ ਪਿਆ। ਲਿਆ ਨੀ, ਮੈਂ ਫਲਾ ਦਾਂ ਇਹਨੇ।
ਹੈ, ਆ ਲੈ।
ਲੈ, ਮੈਂ ਫਲਾ ਦਾਂ। ਕਿੱਧਰੋਂ ਲੱਗਣਾ? ਅੱਛਾ, ਇੱਥੇ ਲੱਗਣਾ।
ਹਾਂ, ਫੜ ਜਾਣਾ ਇਹ।
ਲੱਗਦਾ ਨਹੀਂ ਇਹ ਚ। ਕੀ ਹੈ ਪਤਾ ਮੈਨੂੰ ਨਹੀਂ ਇਹਨਾਂ ਦਾ ਪਤਾ ਲੱਗਦਾ।
ਹਲੋ।
ਇਹ ਚੀਲਾ ਹੁੰਦੀ ਸੀਗੀ। ਲਿਆ। ਇਹਨੂੰ ਵੀ ਇੱਥੇ ਖਿਲਾ ਦਈਏ।
ਹਾਏ ਰੱਬਾ।
ਲੈ ਫੜ।
ਬਾਈ ਬਾਈ ਮੰਮੀ ਜੀ।
ਮਾਮੀ ਜੀ।
ਆਈ।
ਉਦੋਂ ਦਾ ਹੀ ਇਹ ਕੰਮ ਕਰ ਲੈਂਦੇ
ਬਾਈ।
ਹੈ, ਉਦੋਂ ਦਾ ਹੀ ਇਹ ਕੰਮ ਕਰ ਲੈਂਦੇ, ਉਹਦੀ ਮੈਂ ਪਾਗਲਾਂ ਵਾਂਗੂ ਲੱਗੀ ਹੋਈ।
ਹੁਣ ਪਤਾ ਲੱਗਦਾ ਨਾ।
ਔਖਾ ਔਖਾ ਔਖਾ। ਮੈਨੂੰ ਖਾ ਲਾ ਹੁਣ ਰੋਟੀ। ਦਾਦੀ ਨੇ ਸਪੈਸ਼ਲੀ ਰੋਟੀ ਲੈ ਕੇ ਆਇਆ ਖਾਣ ਲਈ।
ਹੁਣ ਨਾਨੀ ਤੰਗ ਕਰ ਲੈ। ਪ੍ਰੀਤੀ ਬਹੁਤ ਆ ਬਲੂ ਮੂੰਹ ਦੁਕਾਨ ਦਾ ਬਹੁਤ ਆ ਬਲੂ। ਕਹਿੰਦੀ ਨਾ ਨਾਨੀ ਪਰੌਂਠੀ ਬਣਾ ਦੇ ਲੂਣ ਪਾ ਕੇ। ਇਹ ਨਹੀਂ ਖਾਂਦੀ ਰੋਟੀ ਰੋਟੀ ਕੁਝ ਨਹੀਂ ਖਾਂਦੀ, ਮੱਜੀ ਮਾੜਾ ਮੋਟਾ ਖਾਣ ਲੱਗ ਖਾਂਦੀ ਕੁਝ। ਇਹ
ਦੇ ਲੋ ਸਾਡੇ ਕੰਮ, ਦੇ ਲੋ ਕਿੰਨੇ ਨਗੇਲੀ ਵਾਲੇ ਆ। ਐਸੀ ਥੋੜੀ ਡੈਕੋਰੇਸ਼ਨ ਰਹਿ ਗਈ ਕਰਨ ਵਾਲੀ, ਥੋੜੀ ਜਿਹੀ ਆਹ ਵਾਲੀ ਇਧਰੋਂ ਡੈਕੋਰੇਸ਼ਨ ਕਰਨੀ ਆ ਬਸ, that's it. ਇਹਨਾਂ ਨੂੰ ਹਜੇ ਅੰਦਰ ਨਹੀਂ ਆਉਣ ਦੇਣਾ। ਉਹ ਦੇ ਲੋ, ਉਹ ਦੇ ਇਹ ਉੱਥੇ ਆ ਹਜੇ, ਤੇ ਮੈਂ ਹਜੇ ਆਹ ਕੰਮ ਕਰਕੇ ਫਿਰ ਮੈਂ ਫ੍ਰੀ ਹੋ ਕੇ ਫਿਰ ਮੈਂ ਵੀ ਜਾਣਾ ਆ। ਅਸੀਂ ਜਾਣਾ ਮਾੜਾ ਜਿਹਾ ਮੱਥਾ ਟੇਕਣ, ਮੱਥਾ ਟੇਕਣ ਜਾਣਾ। ਫਿਰ ਅਸੀਂ ਆਣ ਕੇ ਕੇਕ ਕੱਟਾਂਗੇ। ਕੇਕ ਕੱਟ ਕੇ, ਮੈਂ ਹੌਲੀ ਇਸ ਕਰਕੇ ਬੋਲਦੀ ਹਾਂ ਕਿਉਂਕਿ ਇਹਨਾਂ ਨੂੰ ਨਾ ਸੁਣ ਜੇ ਬਾਹਰ, ਇਹਨਾਂ ਨੂੰ ਅੰਦਰ ਨਹੀਂ ਆਉਣ ਦੇਣਾ, ਕਹਿ ਦੋ ਉਹਨਾਂ ਨੂੰ। ਇਹਨਾਂ ਦੀ ਸਮਾਨ ਜਿਹੜਾ ਮੈਂ ਉਹ ਉੱਥੇ ਨੀਚੇ ਟਿਕਾਇਆ ਹੋਇਆ, ਕੁਛ ਕੁ ਇੱਧਰ ਲੁਕੋਇਆ ਹੋਇਆ ਆ ਨੀਚੇ, ਇਸ ਕਰਕੇ ਕੁਛ ਕਿਚਨ 'ਚ ਆ।
ਕੁਛ ਕਿਚਨ ਚ।
ਤੇ ਸੋ ਐਮ ਸੋ ਐਕਸਾਈਟਡ ਕਿਉਂਕਿ ਮੈਂ ਇਹਨਾਂ ਦਾ ਫਸਟ ਟਾਈਮ ਇੱਦਾਂ ਦਾ ਬਰਥਡੇ ਮਨਾਇਆ। ਮੈਂ ਬਰਥਡੇ ਇਹਨਾਂ ਦਾ ਕਦੀ ਸੈਲੀਬ੍ਰੇਟ ਨਹੀਂ ਕੀਤਾ। ਬਾਕੀ ਆਪਾਂ ਤੁਹਾਡੇ ਨਾਲ ਕਰਦੇ ਹਾਂ ਸਾਰੀ ਗੱਲਬਾਤ। ਲੋ ਜੀ, ਜਿਹੜੀ ਸਾਡੀ ਪੀ ਹੈ ਨਾ, ਪੀ ਕਹਿੰਦੀ ਕਿ ਵਿੱਚ ਨਹੀਂ ਮੈਂ ਟਿਕਣਾ। ਪੀ ਕਹਿੰਦੀ ਤੂੰ ਜਾ, ਹਨਾ ਦੀਦੀ?
ਉਹ ਡੈਗੀ। ਉਹ ਕਹਿੰਦੀ ਮੈਂ ਬੀ ਦੇ ਕੋਲ ਜਾਣਾ।
ਕਿੱਦਾਂ ਦਾ ਲੱਗਾ?
ਵਧੀਆ। ਕਹਿੰਦੀ ਮੈਂ ਬੀ ਦੇ ਕੋਲ ਜਾਣਾ।
ਆਹੋ, ਕਹਿੰਦੀ ਮੈਂ ਬੀ ਦੇ ਕੋਲ ਜਾਣਾ। ਪੀ ਕਹਿੰਦੀ ਆ।
B B B B. ਸਹੀ ਆ। ਹੈ ਇੰਨੇ ਬੈਲੂਨ ਹੋਰ ਪਏ ਆ, ਬਾਕੀ ਡੈਕੋਰੇਸ਼ਨ ਕਰਨ ਵਾਲੀ ਪਈ।
ਭਰਾਵਾ ਲੈ ਕਿੱਥੇ ਲੈ ਕੇ ਚੱਲੀ ਐ?
ਤੁਹਾਨੂੰ ਆ ਲਾ।
ਆ ਜਾ, ਮੈਨੂੰ ਫੋਨ ਬੰਦ ਕਰ ਦਿੰਦਾ। ਆ ਜਾ, ਆ ਜਾ, ਭੱਜਿਆ।
ਆ ਜਾਓ, ਆ ਜਾਓ, ਆ ਜਾਓ, ਭੱਜ ਕੇ ਪਾਪਾ ਨੂੰ ਇੱਕ SURPRISE ਦੇਈਏ। ਆ ਜਾ, ਆ ਜਾ, ਆ ਜਾ ਮੇਰਾ ਪੁੱਤ।
ਆ ਜਾ। ਓ ਵਾਓ, ਕੀ ਬਾਤ! ਵਧੀਆ। ਇਹ ਕਿਹਨੇ ਕੰਮ ਕੀਤਾ ਨਾ?
ਤੂੰ ਹਜੇ ਇੱਧਰ ਹੀ ਬੈਠਣਾ।
ਇਹ ਕਿਹਨੇ ਕੀਤਾ ਕੰਮ?
ਮੈਂ ਤਾਂ ਪ੍ਰੀਤੀ ਨੇ।
ਵਾਹ ਜੀ ਵਾਹ!
ਇੱਥੇ ਹੈ ਨਾ।
ਓ
ਸਜਾਵਟਾਂ ਹੋ ਗਈਆਂ ਆ।
ਉਹੀ ਤਾਂ ਮੈਂ
ਉਹ ਭਰਾਵਾ, ਮੈਂ ਨਹੀਂ ਬਹਿਣਾ ਇੱਥੇ, ਖੜਾ ਹੋ ਜਾਊ ਮੈਂ। ਉਹ ਨਹੀਂ
ਇਹ ਇੱਥੇ ਬੈਠਣੇ, ਇੱਥੇ ਇੱਧਰ ਬੈਠ।
ਨਹੀਂ, ਇੱਧਰ ਹੀ ਬੈਠੋ।
ਨਹੀਂ ਨਹੀਂ, ਮੈਂ ਉਹਦੇ ਥੱਲੇ ਦੇਖਦਾ ਵਾ।
ਲੈ। ਉਹ ਭਰਾਵਾ, ਨਹੀਂ ਦੇਖਿਆ ਬਾਈ, ਨਹੀਂ ਦੇਖਿਆ। ਕੇਕ ਕਿੱਥੋਂ ਮੰਗਾਇਆ ਜੀ?
ਇਹ
ਕੇਕ
ਮੈਂ ਜਿੱਥੋਂ ਮਰਜ਼ੀ ਮੰਗਾਇਆ ਹੋਵੇ, ਤੁਹਾਨੂੰ ਕੀ?
ਲੈ।
ਸਰ ਪਾਸਾ ਸੁਣੀ।
ਲੈ।
ਇਹ ਬਹੁਤ ਥੱਲੇ ਹੈਗਾ ਕੁਛ ਆ।
ਆ ਗਿਆ।
ਨਾ ਮੈਂ ਦੇ ਲਓ।
ਮੈਂ ਦੇ ਮਾੜਾ ਦੇਖਾ ਭਲਾ।
ਉਹ ਜੀ ਕੇਕ।
ਫਿਰ ਨਹੀਂ ਸੁਧਰਨਾ।
ਚੱਲ ਚੱਲ ਚੱਲ, ਥੱਲੇ ਹੈਗਾ ਕੁਛ।
ਹੈਲੋ।
ਦੀਦੀ, ਦੀਦੀ,
ਹਾਂਜੀ।
ਨਾ ਫੜ ਤਾ।
ਉਹ ਅੱਜ ਵੀ ਵਿਕਰਮ ਦਾ ਜਨਮ ਦਿਨ ਹੈ, ਉਹ ਜਨਮ ਦਿਨ ਕਰਨਾ।
ਚੱਲ ਚੱਲ, ਨਹੀਂ ਨਹੀਂ ਕਰਦਾ। ਉਹ ਮੈਂ ਉਦਾਂ ਹੱਥ ਲਾ ਕੇ ਦੇਖਦਾ।
ਜਨਮ ਦਿਨ ਮਨਾਉਂਦੇ ਵਿਕਰਮ ਦਾ।
ਮੈਂ ਫਿਰ ਦੇ ਲਓ।
ਉਹ ਨੰਨੂ ਨੂੰ ਬਣਾ ਲਾ ਲੈ, ਨੰਨੂ ਤੇ ਬਹਿ, ਨੰਨੂ ਤੇ।
ਹੂੰ। ਹਾਂਜੀ ਹਾਂਜੀ।
ਉਹ ਕਿੱਥੇ ਆ ਕੈਂਡਲ ਜੀ?
ਅੱਜ ਗੱਡੀ ਨਵੀਂ ਲਿਆਂਦੀ
ਕੈਂਡਲ ਹੈਗੇ ਆ ਥੱਲੇ।
ਚੱਲ ਖੇਲਾ ਕਰਕੇ ਨਾ ਉਹ ਆ ਜਾ ਉੱਤੇ।
ਹਾਂ।
ਉਹ ਜਿਹੜਾ ਪਟਾਕਾ ਜੀ।
ਸਿੱਧ। ਹੂੰ।
ਫਤੂ ਬੋਲਵਾ।
ਹਾਂ, ਅੱਛਾ, ਆ ਜਾਓ ਇੱਧਰ ਨੂੰ।
ਵਾਹ।
ਗੱਤਾ ਕੱਢ ਲਾ ਪੁੱਤ ਵਿੱਚੋਂ, ਗੱਤਾ ਕੱਢ ਲਾ।
ਇੱਥੋਂ ਸਿੱਧਾ ਭੋਗਪੁਰ ਤੋਂ ਕਿੱਧਰ ਨੂੰ ਪੁੱਛ ਲਾ, ਤੂੰ ਕਹ ਉੱਥੇ ਜਾਣਾ ਡੈਫ ਸਕੂਲ ਦੇ ਲਾਗੇ।
ਵਾਹ, ਆ ਗਈ ਆ।
ਗੱਤਾ ਕੱਢ ਲਾ ਵਿੱਚੋਂ, ਆਹ ਕੱਢ ਲਾ।
ਹੈਂ, ਬਸ ਵਧੀਆ।
ਹਾਂ,
ਮੈਂ ਕਿਹਾ ਡੈਫ ਸਕੂਲ ਦਾ ਪੁੱਛ ਲਈ ਇੱਥੋਂ ਕਿੱਧਰ ਨੂੰ।
ਚੱਲ ਕੋਈ ਗੱਲ ਨਹੀਂ।
ਲੋ ਜੀ।
ਲੈ।
ਹੈਂ? ਕਿੱਦਾਂ?
ਲਿਆਓ ਵੀ ਕਿਰਪਾਨ।
ਉਹਦੇ ਪਈ।
ਹਾਂ। ਗੱਡੀ ਲਿਆਂਦੀ ਆ 4:30 ਦੀ।
ਤੇ ਉਹਦੇ ਚ ਜੋ ਇਹਦਾ ਵਿਆਹ ਆਪਾਂ ਕੇਕ ਕਟਾਉਣਾ ਸੀ ਆਣ ਕੇ ਉਹ
ਹਾਂ, ਬਣਾ ਲਿਆ।
ਹੂੰ।
ਉਹ
ਆਹੋ।
ਮਨਵੀਰ ਕਹਿ ਤਾ ਤਾਂ।
ਉੱਥੇ ਬਣਾਓ ਉਹਨੂੰ ਔਰ ਖੜਾ ਕਰ ਲਓ ਕੋਲ।
ਹਾਂ, ਨਵੀਂ ਲਿਆਂਦੀ।
ਆ ਹੁਣ ਡੈਗ ਨਾ ਪਵੇ, ਇੰਨਾ ਵੀ ਧਿਆਨ ਰੱਖੀ।
ਹੂੰ।
ਇੱਕ ਮੇਰੇ ਪਾਸ
ਉਹਨੇ ਹੱਥ ਮਾਰਨਾ।
ਹੋਰ ਹੋਰ ਕੀ, ਆ ਜਾਓ।
ਇੱਕ ਮਿੰਟ।
ਇੱਧਰ ਨੂੰ ਨਹੀਂ ਆਉਣਾ ਕਿਸੇ ਨੇ।
ਪ੍ਰੀਤ।
ਡੀਅਰ ਹਸਬੈਂਡ ਲਿਖਿਆ ਹੈ।
ਹੂੰ।
ਮੈਂ ਕਿਹਾ ਵਿਕਰਮ ਦਾ ਨਾਮ ਤਾਂ ਲਿਖਿਆ ਨਹੀਂ। ਮੈਂ ਵੀ ਉਹੀ ਡੀਅਰ ਹਸਬੈਂਡ ਬਾਅਦ ਚ। ਠੀਕ ਆ ਮਾਮਾ।
ਯਾਰ
Happy birthday.
ਲਿਆਓ ਯਾਰ, ਕੱਟ ਦਵਾਂ? ਉਹ ਕੱਟ ਦਵਾਂ?
ਨਹੀਂ।
ਆਹ ਇੱਕ ਮੂੰਹ ਪਰੇ ਰੱਖੋ।
ਅੱਛਾ, ਠੀਕ ਹੈ ਭਾਬੀ। ਤੁਸੀਂ ਆ ਜਾਓ। ਤੁਸੀਂ ਆ ਜਾਓ।
ਪਟਾਕਾ ਨਹੀਂ ਕਰਦਾ। ਇਹ ਰੀਲ ਬਣਾਈ ਹੈ।
ਸਾਰਿਆਂ ਨੂੰ ਮੂੰਹ ਲਾ ਦੇ।
ਆਹ ਦਿਲ।
ਉਹ ਪਾ ਲਓ, ਮੂੰਹ ਪਾ। ਚਮਚ ਲਿਆਵਾਂ?
ਚਮਚ ਲਿਆਓ।
ਚਮਚ।
ਓਏ, ਸੁੱਚਾ ਕੱਢ ਦਿੰਦੇ ਪਹਿਲਾਂ।
ਤੂੰ ਵੀ ਪਾ ਕਰਦੇ, ਮੂੰਹ ਲਾ ਦੇ ਕਰੋ। ਲਾ।
Happy, happy birthday
Happy birthday to
you. ਹਾਂਜੀ, ਮੈਂ ਪੈਸੇ ਕੋਈ ਨਹੀਂ, ਨਹੀਂ ਮਾਸੀ, ਪੈਸੇ ਨਹੀਂ।
ਨਹੀਂ ਪੁੱਤ, ਥੋੜਾ ਹੀ ਆ।
ਮਾਸੀ, 500 ਰੁਪਏ ਦੇਈ ਜਾਂਦੀ, ਨਹੀਂ, ਨਹੀਂ।
ਕਹਿ ਰਹੇ ਮੇਰੇ ਨਾਲ ਕੋਈ ਗੱਲ ਨਹੀਂ। ਤੂੰ ਨਹੀਂ, ਮੈਂ ਦਿੰਦੀ ਆ।
ਮੇਰੀ ਗੱਲ
ਥੋੜੇ ਅੱਜ ਕੁਛ ਨਹੀਂ।
Happy birthday to you. ਐਵੇਂ ਹੁੰਦਾ।
ਚੱਕ, ਚੱਕ। ਇਹ ਏਦਾਂ ਭਾਬੀ।
ਓ ਬੱਲੇ, ਆ ਕਿੱਧਰੋਂ ਆਇਆ?
ਆ ਲੈ ਇੱਕ ਹੋਰ। ਉਹ ਵੀ ਚੱਕੋ ਤੁਹਾਡਾ ਸਮਾਨ।
ਓ ਮਾਈ ਗੋਡ, ਇੰਨਾ ਕੁਝ। ਇਹ ਕੀ ਆ?
ਕੇਕ ਖਾਣਾ।
ਲੈ, ਇਹ ਵੀ ਦੀਦੀ ਨੇ ਭੇਜਿਆ, ਇਹ ਭੈਣ ਨੇ ਭੇਜਿਆ।
ਆ ਮੰਮਾ ਵੱਲੋਂ।
ਅੱਛਾ, ਮੰਮੀ ਵੱਲੋਂ।
ਹੈਂ? ਆ ਥੱਲੇ।
ਇਹ ਸਾਰਾ ਕੁਝ ਇਹਨਾਂ ਦਾ ਹੀ ਆ। ਚੱਕ ਵਿਕਰਮ, ਗਿਫਟ ਦੇ।
ਯਾਰ, ਇੰਨਾ ਕੁਝ।
ਆ ਲੈ ਫੜ।
ਮਹੀਨਾ ਨਹੀਂ ਮੁੱਕਣਾ।
ਯਾਰ, ਤੇ ਆ ਨਿਕਲੇ। ਓ ਬੱਲੇ ਯਾਰ, ਮੇਰੇ ਗਿਆ।
ਆ ਲੈ।
ਵਿਕਰਮ ਭਾਈ, ਸਿਆਲ ਪਾਰ।
ਇਹਦੀ ਦੀਦੀ ਨੇ ਘੱਲਿਆ
Thank you ਦੀਦੀ, thank you so much. ਰੱਖ ਗੱਡੀ 'ਚ।
ਗੱਡੀ ਚ ਰੱਖ ਕੇ ਚਲੇ ਜਾਣਾ।
ਜਾਣਾ ਹੈ ਆਪਾਂ।
ਸਹੀ ਗੱਲ ਆ।
ਠੀਕ ਹੈ।
ਪਾਓ।
ਮਾੜਾ ਜਿਹਾ ਮੂੰਹ ਸਾਫ਼ ਕਰ ਲੈ।
ਕਰ ਲੈ ਗੱਲ।
ਜੀ, ਹੈਂ?
ਬਾਹਰ ਹੋ ਕੇ ਆਓ। ਆਓ।
ਚੱਲ ਬਈ, ਹੁਣ ਆਪਾਂ ਵੀ ਚੱਲੀਏ ਜਾਣ।
ਮੂੰਹ ਲਵੇਟਦਾ ਹੁਣ ਤਾਂ।
ਅੰਮਾ।
ਗਿਫਟ ਆਇਆ, ਗਿਫਟ।
ਅੰਮਾ, ਤਾਰ ਦੇ ਉਹਨੂੰ।
ਇਹ ਕੋਈ ਨਾ ਆਇਓ ਤੈਨੂੰ ਮੇਰਾ ਸਾਹ ਛੱਡ ਦੇ।
ਇਹ ਉਹਦੀ ਮੰਮਾ ਗਵਾਚ ਗਈ, ਕੇਕ ਲੱਭਦਾ ਆ।
ਹੈਂ?
ਕੇਕ।
ਹਾਂ।
ਕੇਕ ਹੋਣਾ ਆਏ ਪ੍ਰਾਹੁਣੇ।
ਆਹ ਨਿਕਲਿਆ ਵੀ ਦੇਖ ਆ।
ਇਹ ਹੁਣ ਖਿੱਲ ਰਿਹਾ ਸਾਰਾ, ਇਹ ਹੁਣ ਸਾਰਾ ਖਿੱਲ ਰਿਹਾ ਹੋਇਆ।
ਚਾਹ ਬਣਾਈ ਮੰਮੀ?
ਚਾਹ ਮੈਂ ਕਰਨੀ ਮੈਂ ਅੱਜ ਸਵੇਰ ਦੀ ਮੰਮੀ।
ਹੁਣ ਇਹਨੂੰ ਚੰਗੀ ਤਰ੍ਹਾਂ ਖੋਲ ਕੇ ਦੇਖਣਾ ਕੀ ਹੈ ਇਹਦੇ ਵਿੱਚ।
ਹੁਣ ਇੱਕ ਵਾਰ ਪਏ ਨਾ।
ਵਿਕਰਮ ਕਹਿੰਦਾ ਬੋਲੋ ਵੀ।
ਖੋਲ ਦਈਏ।
ਅੱਗੇ ਹੋ।
ਮਾਲਾ ਆ ਗਈ।
ਬਾਬਾ।
ਹੁਣ ਮਾਲਾ ਵਾਲਾ ਬਾਬਾ ਬਣਾਇਓ।
ਹੋਰ।
ਪਹਿਲਾਂ ਦੂਜਾ ਸੀ।
ਪਹਿਲਾਂ ਕਿਹੜਾ ਸੀ?
ਪਹਿਲਾਂ
ਸੁਣਿਆ ਹੈ ਬਾਬਾ ਕਹਿੰਦੇ ਆ, ਮੈਨੂੰ ਪਤਾ ਨਹੀਂ ਆ, ਮੈਂ ਮਾਲਾ ਵਾਲਾ ਬਾਬਾ ਬਣਾਇਓ।
ਟੱਲੀਆਂ ਵਾਲਾ ਹੀ ਪਹਿਲਾਂ।
ਪਹਿਲਾਂ ਟੱਲੀਆਂ ਵਾਲਾ, ਫਿਰ ਮੂਲੀਆਂ ਵਾਲਾ। ਗਿਫਟ ਪੂਰੀ ਖੋਲ ਕੇ ਦੇਖ ਰਿਹਾ, ਚੈੱਕ।
ਚੈੱਕ ਕਰੋ।
ਚੈੱਕ।
ਮੈਂ ਦੇਖ ਲੈ ਕੀ ਕੀ ਇਹਦੇ ਅਗਲਾ ਪੈ ਜਾਣਾ ਨਾ ਤਾਂ ਮਾਸੀ।
ਆਹ ਦੂਸਰੀ ਬੋਤਲ ਹੈ, ਦੂਸਰੀ।
ਆਹੋ, ਲਾਈਟ ਆਈ ਮਾਸੀ, ਸਾਰਾ ਕੁਝ ਇਹੀ ਕੁਝ ਹੁੰਦਾ ਇਹ 'ਚ, ਸਾਰਾ ਕੁਝ ਹੀ ਆ। ਇਹਨਾਂ ਨੇ ਖਲਾਣਾ ਨਿਆਣੇ ਨੇ ਪਾ ਦੇਣਾ ਸਾਰਾ।
ਇੱਦਾਂ ਹੀ ਦਿਖਾ ਦਿੰਦੇ ਆ, ਵਾਓ।
ਜੋ ਕਿੰਨਾ ਖਰਚਾ ਕਰ ਲਿਆ।
ਮੰਮਾ ਤੇਰੀ
ਮੰਮਾ।
ਆ ਦੇਖੀ ਤਾਂ ਕੇਕ ਕਿੱਦਾਂ ਕਿੱਦਾਂ ਖਾਂਦਾ ਮਿੰਟੋ ਮਿੰਟੀ ਮੈਂ। ਆਹ ਮੁਕਣੇ ਪਹਿਲਾਂ ਦੋ ਡੱਬੇ।
ਹਾਂ ਮੰਮਾ, ਨਹੀਂ ਸੂਟ ਸੋਹਣੀ ਆ। ਇਹ ਪਹਿਲਾਂ ਹੀ ਇੱਥੇ ਖਿਲਾਰੀ ਮਤਲਬ ਇਕੱਠੀ ਕਰਨ ਦੀ ਆ। ਕੀ?
ਜੀ, THNKU SOO MUCH ਤੁਹਾਡਾ ਸਾਰਿਆਂ ਦਾ, ਤੁਸੀਂ ਇੰਨਾ ਵਧੀਆ SURPRISE ਦਿੱਤਾ ਮੈਨੂੰ। ਤੇ ਪ੍ਰੀਤੀ ਤੇਰਾ ਵੀ ਬਹੁਤ ਧੰਨਵਾਦ, ਮਾਸੀ ਵੀ ਆਏ, ਮਾਸੀ ਤੁਹਾਡਾ ਵੀ ਬਹੁਤ ਧੰਨਵਾਦ, ਤੇ ਦੀਦੀ ਤੁਹਾਡਾ ਵੀ ਧੰਨਵਾਦ ਨੀਦਰਲੈਂਡ। ਤੇ ਬਾਕੀ ਗਿਫਟ ਬਹੁਤ ਵਧੀਆ ਸੀ ਤੇ THNKU SOO MUCH, love you. ਤੇ ਏਦਾਂ ਪਾਪਾ ਜੀ ਨੂੰ ਵੀ ਧੰਨਵਾਦ ਤੁਹਾਡਾ, ਪਾਪਾ ਜੀ ਤੁਸੀਂ ਆਏ ਆ ਇੰਨਾ ਟਾਈਮ ਕੱਢ ਕੇ, ਧੰਨਵਾਦ ਤੁਹਾਡਾ ਸਾਰਿਆਂ ਦਾ।
ਪਾਪਾ ਜੀ ਨੂੰ ਵੀ thank you.
ਏਦਾਂ ਹੀ ਆਪਾਂ ਕਰਦੇ ਹਾਂ ਹੁਣ ਬਲੌਗ the and, ਤੇ ਕਮੈਂਟ ਕਰਨਾ ਨਾ ਭੁੱਲਿਓ। Thank you, bye bye. Bye bye ਕਰਨਾ।